ਕੈਨੇਡਾ ਦੇ ਐਡਮਿੰਟਨ ਸ਼ਹਿਰ ਤੋਂ ਸਾਹਮਣੇ ਆਈ ਇਹ ਵੀਡੀਓ 'ਚ ਦੋ ਪੰਜਾਬੀ ਮੁੰਡੇ ਕਾਲਜ ਤੋਂ ਘਰ ਆਉਂਦੀ ਇੱਕ ਕੁੜੀ ਦੇ ਰੋਜ਼ ਮਗਰ ਆਉਂਦੇ ਸਨ ਤੇ ਉਸ ਨੂੰ ਕਈ ਤਰ੍ਹਾਂ ਦੇ ਕਮੈਂਟ ਕਰਕੇ ਛੇੜਦੇ ਸਨ। ਇੱਕ ਦਿਨ ਕੁੜੀ ਨੇ ਤੰਗ ਆ ਕੇ ਆਪਣੇ ਪਿਤਾ ਨੂੰ ਦੱਸ ਦਿੱਤਾ ਤੇ ਅਗਲੇ ਦਿਨ ਜਦੋਂ ਇਹ ਮੁੰਡੇ ਕੁੜੀ ਦੇ ਪਿੱਛੇ ਆਏ ਤਾਂ ਕੁੜੀ ਦੇ ਪਿਤਾ ਨੇ ਇਹਨਾਂ ਨੂੰ ਮੌਕੇ ਤੇ ਹੀ ਗੱਡੀ ਵਿੱਚ ਹੀ ਫੜ ਲਿਆ ਤੇ ਆਪਣਾ ਪਿਸਟਲ ਕੱਢ ਕੇ ਜਦੋਂ ਇਹਨਾਂ ਵੱਲ ਸਿੱਧਾ ਕੀਤਾ ਤਾਂ ਦੋਵੇਂ ਮੁੰਡੇ ਘਬਰਾ ਗਏ ਤੇ ਮਾਫੀਆਂ ਮੰਗਣ ਲੱਗ ਪਏ। ਕੁੜੀ ਦਾ ਪਿਓ ਪਿਸਟਲ ਨਾਲ ਹੀ ਇਹਨਾਂ ਦੇ ਚਪੇੜਾਂ ਮਾਰੀ ਜਾ ਰਿਹਾ ਸੀ ਤੇ ਇਹ ਦੋਵੇਂ ਮਾਫੀਆਂ ਮੰਗਦੇ ਕਹਿ ਰਹੇ ਸਨ ਕਿ ਇਸ ਵਾਰ ਛੱਡ ਦਿਓ, ਅੱਗੇ ਤੋਂ ਇਦਾਂ ਨਹੀਂ ਕਰਦੇ।
ਗਲਤੀ ਹੋ ਗਈ।
ਬਾਈ, ਅੱਗੇ ਤੋਂ ਨਹੀਂ ਕਰਦੇ, ਪਲੀਜ਼।
ਬਾਈ, ਸੌਂਹ ਲੱਗੇ।
ਸੌਂਹ ਲੱਗੇ ਬਾਈ, ਪਲੀਜ਼, ਨਹੀਂ ਕਰਦੇ ਅੱਗੇ ਤੋਂ।
ਬਾਈ, ਗਲਤੀ ਹੋ ਗਈ।
ਬਾਈ, ਬਾਈ, ਗਲਤੀ ਹੋ ਗਈ, ਮਾਫੀ ਮੰਗਦੇ ਬਾਈ, ਮਾਫੀ ਮੰਗਦੇ ਆ ਬਾਈ।
ਆਹ ਕੰਮ ਕਰਦੇ ਸੀ।
ਬਾਈ, ਨਹੀਂ ਕਰਦੇ।
ਬਾਈ, ਸੌਂਹ ਲੱਗੇ, ਨਹੀਂ ਕਰਦੇ ਪਲੀਜ਼ ਛੱਡ ਦੇ ਯਾਰ।
ਬਾਈ। ਬਾਈ, ਅੱਗੇ ਤੋਂ ਨਹੀਂ ਕਰਦੇ, ਪਲੀਜ਼।
ਬਾਈ, ਪਲੀਜ਼, ਮੈਂ ਮਿੰਨਤ ਕਰਦਾ ਬਾਈ ਯਾਰ। ਭੈਣ
ਚੋਦਾ ਪੁੱਤ ਯਾਰ, ਬਾਪੇ ਤੋਂ ਬਾਬਾ ਬਾਈ, ਨਹੀਂ ਬਾਈ, ਗਲਤੀ।